ਆਹ ਖੜਿਆ ਜੀ ਕਾਟੂ ਮਾਲ ਚ ਝੋਟਾ ਖੜਾ ਬਹੁਤ ਸੋਹਣਾ। ਕੱਟੀਆਂ ਵੇਖਦੇ ਆਪਾਂ। ਆਹ ਵੀ ਬਾਈ ਬਹੁਤ ਸੋਹਣੀ ਝੋਟੀ ਆ, ਤਕਰੀਬਨ ਰੰਗ ਲਾਤਾ ਇਹਦੇ, ਪਲੀ ਹੋਈ ਝੋਟੀ ਆ ਯਾਰ, ਟ੍ਰੀਟਮੈਂਟ ਕਰਵਾ ਲਿਆ ਕਰੋ।
ਰੰਗ ਲੱਗਿਆ ਹੋਇਆ ਵਿੱਕੀ ਵੀ।
ਤੇ ਹਾਂਜੀ, ਆ ਬਾਈ ਕੱਟੀ ਹੈਗੀ ਆ ਆਪਣੀ। ਕਿੰਨੇ ਚਿਰ ਦੀ ਆ ਇਹ?
ਇਹ ਨੌਂ ਮਹੀਨੇ ਦੀ।
ਨੌਂ ਮਹੀਨਿਆਂ ਦੀ ਕੱਟੀ ਆ ਵੀ। ਆਪਾਂ ਖੜੇ ਆ ਡੱਬਵਾਲੀ ਮੰਡੀ ਤੇ, ਤੇ ਇਹ ਬਾਈ ਕੋਲੇ ਸੰਪਰਕ ਕਰ ਲਿਓ। ਬਾਈ ਦਾ ਨੰਬਰ ਬੋਲ ਦੇ ਬਾਈ ਆਪਣਾ।
ਅਠਾਸੀ ਸੱਤ ਸੌ ਬਾਈ ਛਪੰਜਾ ਛੇ ਸੌ ਤੇਈ।
ਓਕੇ, ਤੇ ਰੇਟ ਕੀ ਹੈ ਇਹਦਾ?
ਠੀਕ ਹੈ ਜੀ। ਰੇਟ ਪੱਚੀ ਹਜ਼ਾਰ ਰੁਪਏ ਜੀ।
ਹਾਂ ਨਾ?
ਹਾਂ ਨਾ, ਬਾਈ ਹਜ਼ਾਰ ਰੁਪਏ ਦੀ।
ਓਕੇ, ਤੋਰੇ ਇਹਨੂੰ।
ਹਾਂਜੀ, ਦੇਖੋ ਪਿੱਛੇ ਝੋਲੀ ਦਿਖਾਓ ਜੀ।
ਹਾਂ, ਝੋਲੀ ਦਾ ਆਪਣਾ ਦੇਖਿਆ। ਠੀਕ,
ਦੇਖੋ ਜੀ,
ਖਾਣਾ ਖਾਣਾ ਦੀ ਚੰਗੀ ਹੈ ਥੱਲੇ ਤੋਂ।
ਸਤਾਰਾਂ ਕਿਲੋ ਦੁੱਧ ਹੈ ਜੀ ਇਹਦੀ ਮਾਂ ਦੇ।
ਓਕੇ,
ਠੀਕ ਹੈ ਜੀ।
ਨੌ ਮਹੀਨਿਆਂ ਦੀ ਕੱਟੀ ਆ, ਤੂੰ ਬੋਲ ਦੇ।
ਬੋਲਦੀ ਹੈ, ਬੋਲਦੀ।
ਹੂੰ ਹੂੰ ਨਹੀਂ ਉਹ ਦੱਸ ਕਰ ਡਿਟੇਲ ਬੰਨਦੇ ਜੀ।
ਠੀਕ ਹੈ ਜੀ।
ਤੂੰ ਜਾਂਦੇ
ਹਾਂਜੀ ਬਾਈ, ਆਪਾਂ ਇਹ
ਨਹੀਂ ਬੰਦਾ ਵਿਚਾਰਾ।
ਦੇਖਦੇ ਹਾਂ ਆਪਾਂ ਇਹ ਮੱਝ ਤੇ ਤਕਰੀਬਨ ਸੱਜਰੀ ਹੈ ਨਾ। ਇਹ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂ, ਮਹੀਨਾ ਕੋਈ ਸੂਈ ਨੂੰ ਜੀ।
ਮਹੀਨਾ ਸੂਈ ਨੂੰ ਆ। ਪੂਰਾ ਬੱਚਾ ਇਹਦੇ ਮਗਰ, ਕੱਟਾ ਆ ਗਈ ਇਹ। ਤੇ ਕੀ ਰੇਟ ਰੂਟ ਇਹਦਾ?
ਪੈਂਹਠ ਹਜ਼ਾਰ ਹੈ।
ਪੈਂਹਠ ਹਜ਼ਾਰ ਮੁੱਲ ਕਰਦੇ ਆ ਬਾਈ, ਤੇ ਦੇਣੀ ਕਿੰਨੇ ਦੀ ਆ? ਹਾਂ ਨਾ?
ਸੱਠ ਦੀ ਦਿੰਦੇ ਬਈ।
ਠੀਕ ਹੈ ਜੀ, ਤੇ ਆਪਣਾ ਨੰਬਰ ਬੋਲ ਦੇ ਬਾਈ।
ਸੱਤ ਸੌ ਸਤਾਨਵੇਂ ਪੱਚੀ ਦੋ ਸੌ ਤੀਹ।
ਠੀਕ ਆ, ਠੀਕ ਆ, ਓਕੇ। ਤੇ ਪਿੰਡ ਤੇਰਾ ਆਪਣਾ ਹੈਗਾ ਮਹਿਰਾਜ ਨਾ?
ਮਹਾਰਾਜ ਪੱਤੀ ਕਰਮ ਚੰਦ।
ਪੱਤੀ ਕਰਮਚੰਦ ਜੀ। ਜੇ ਕਿਸੇ ਭਰਾ ਨੇ ਆ ਮੱਝ ਲੈਣੀ ਹੋਵੇ ਤਾਂ ਸੰਪਰਕ ਕਰ ਲਿਓ।
ਦਰਸ਼ਨ ਸਿੰਘ ਆ ਬਈ।
ਦਰਸ਼ਨ ਸਿੰਘ
ਤੇ ਆਪਾਂ ਲੇਵਾ ਲੂਵਾ ਦਿਖਾ ਦਿੰਨੇ ਆ ਮੱਝ ਦਾ। ਥਣ ਵੀ ਤਕਰੀਬਨ ਚੰਗੀ ਆ, ਤਾਂ ਬਾਈ ਨਾਲ ਸੰਪਰਕ ਜ਼ਰੂਰ ਕਰਿਓ।
ਆਪੇ ਹੀ ਲੈਂਦੇ, ਤੂੰ ਹੋਰ ਠੀਕ ਰਹਿੰਦਾ ਤੂੰ।
ਉਹ ਚਲੋ।
ਕੰਨ ਡੂਢ ਉੱਚਾ ਹੁੰਦਾ ਤਿੰਨਾਂ ਦਿਨਾਂ ਦੀ ਗਰੰਟੀ ਹੈ। ਕੰਨਾਂ 'ਚ ਦਰਦ ਹੈ, ਖੁਰ ਕੇ ਇੱਕ ਮਿੰਟ 'ਚ ਬੰਦ। ਬਚਪਨ ਦੇ ਦੁੱਧ ਦੀਆਂ ਕੰਨ ਤੋਂ ਬੁਢਾਪਾ ਆ ਗਿਆ, ਕੰਨ ਨੇ ਬੰਦ ਕੰਨਾਂ ਵਾਸਤੇ ਸ਼ਰਤੀਆ ਦਵਾਈ ਹੈ। ਹੈ ਦਰਦ ਵਾ, ਵਾਦੀ ਦਾ ਦਰਦ ਹੈ, ਰਿੰਗਣ ਵਾ, ਗਠੀਆ ਵਾ, ਜੋੜਾਂ ਦੇ ਦਰਦਾਂ ਵਾਸਤੇ ਸ਼ਰਤੀਆ ਦਵਾਈ ਹੈ। ਬਵਾਸੀਰ ਦਾ ਪੱਕਾ ਭਰੋਸੇ ਦਾ ਇਲਾਜ।
ਡੱਬਵਾਲੀ ਪਸ਼ੂ ਮੰਡੀ ਆਪਣੇ ਤਕਰੀਬਨ ਗਾਈਆਂ ਲਈ ਜ਼ਿਆਦਾ ਮਸ਼ਹੂਰ ਆ। ਪਰਲੇ ਪਾਸੇ ਦੇਖਦੇ ਆ ਮੱਝਾਂ ਮੁੱਝਾਂ ਵੀ ਮਸ਼ਹੂਰ ਨੇ।
ਹੈ ਹਾਂ ਹੈਗਾ।
ਵੀਡੀਓ ਨਾਲ ਬਣੇ ਰਹੋ ਆਪਣੇ ਨਾਲ।
ਡੱਬਵਾਲੀ ਪਸ਼ੂ ਮੰਡੀ ਦਾ ਰਿਵਿਊ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਕਰੋ ਤੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਇੱਧਰ ਆ ਗਏ ਮੱਝਾਂ ਆ ਗਈਆਂ।
ਬੇਇੱਜ਼ਤੀ ਬਈ।
ਦੱਸ ਕੁਛ ਨਹੀਂ ਹੈ। ਦੂਜਾ ਦੂਜੇ ਸੂਏ ਵਾਲੀ ਪੁੱਛੇ, ਦੂਜੇ ਸੂਏ ਵਾਲੀ।
ਦੂਜੇ ਸੂਏ ਦੀ ਉਹ ਵੀ ਰਾਤੇ।
ਦੂਜੇ ਸੂਏ, ਦੂਜੇ ਪਹਿਲਾ ਕਿ ਦੂਜਾ? ਪਹਿਲਾ ਕਿ ਦੂਜਾ? ਦੂਜਾ ਤੋਰੇ ਇਹਨੂੰ। ਹੂੰ ਕਿੰਨੇ ਦਿਨ ਦੀ ਸੂਈ ਹੈ? ਬੱਚਾ ਕਿਹੜਾ ਇਹਦਾ? ਬੈਠਾ ਇਹ ਖੜਾ ਜਿਹੜਾ
ਅਗਲਾ ਅਗਲਾ ਬੱਚਾ ਕਿਹੜਾ ਬੱਚਾ ਹੋਊ?
ਇੱਕੋ ਜਿਹੀ ਆ ਦੋਨੇ। ਕਿੰਨੇ ਦਿਨ ਹੋ ਗਏ ਸੂਈ ਨੂੰ?
ਉਹ ਬਾਰਾਂ ਵਜੇ।
ਠੀਕ ਆ। ਕੀ ਰੇਟ ਆ?
ਇੱਕ ਵੀਹ।
ਦੁੱਧ ਕਿੰਨਾ ਕੁ?
ਦੁੱਧ ਤੋਰ ਦੇ ਬਾਈ ਨੂੰ।
ਦੁੱਧ ਕਿੰਨਾ ਕੁ ਦੁੱਧ?
ਦੁੱਧ ਹੈਗਾ ਬਾਰਾਂ ਕਿਲੋ, ਤਿਆਰ ਆ ਬਾਈ ਹੁਣ।
ਹਾਂ ਨਾ ਦੱਸ ਯਾਰ। ਹਾਂ ਨਾ ਕਿੰਨੇ ਕੁ ਦੇਂਗੇ?
ਇੱਕ ਵੀਹ ਹੈਗੇ।
ਇੱਕ ਵੀਹ।
ਨੱਬੇ ਪਚਾਨਵੇਂ ਘੱਟ ਨਹੀਂ ਆ।
ਆ ਚਲੇ। ਬਾਈ ਨੇ ਮੰਗਿਆ ਸੀਗਾ ਉਹਦਾ ਇੱਕ ਲੱਖ ਵੀਹ ਹਜ਼ਾਰ ਰੁਪਏ। ਝੋਟੀ ਚੰਗੀ ਸੀ ਖਾਤੋਂ ਨਾਲ ਲੈ ਲਓ।
ਸੂਈ ਨੂੰ ਵੀ ਦਿਨ ਪੰਦਰਾਂ ਹੋ ਗਏ ਸੀ।
ਪੰਦਰਾਂ ਦਿਨ ਦੀ ਸੂਈ ਸੀ ਨਾ। ਹਾਂ,
ਠੀਕ ਹੈ। ਕਿਹੜਾ ਪਿੰਡ ਆ?
ਤੇ ਟੱਪ ਗਈ। ਜਫਰਾਬਾਦੀ ਜੀ ਭਾਅ
ਇਹ ਨਹੀਂ।
ਅੱਜ ਦਾ ਹੁੰਦਾ ਸਹੀ ਹੈ, ਮੈਂ ਇਹਦਾ ਗੱਲ ਕਰ।
ਹੂੰ
ਦੋ ਦੰਦਾਂ ਮੂੰਹ ਹੈ ਜੀ।
ਸੂਈ ਨੂੰ ਮਹੀਨਾ ਹੋ ਗਿਆ ਨਾ, ਉਸ ਹਿਸਾਬ ਨਾਲ ਰੇਟ ਵੱਧਦਾ।
ਹੂੰ
ਦੌੜ ਦੀ ਹੋਈ ਬੈਠੀ
ਚੰਗੇ ਪਸ਼ੂ ਦੇਖਣ ਲਈ ਆਪਣੇ ਪੇਜ ਨੂੰ ਸਬਸਕ੍ਰਾਈਬ ਕਰੋ। ਤਕਰੀਬਨ ਡੱਬਵਾਲੀ ਮੰਡੀ ਆਈ, ਡੱਬਵਾਲੀ ਮੰਡੀ ਕਵਰ ਕਰਿਆ ਕਰਾਂਗੇ ਆਪਾਂ, ਰਾਮਪੁਰਾ ਤੇ ਮੌੜ। ਹੈ ਹਾਂ, ਤਕਰੀਬਨ ਸਾਰੇ ਹੀ ਪਸ਼ੂ ਚੰਗੇ ਪਹੁੰਚੇ ਇੱਥੇ ਤੇ ਗੱਲਬਾਤ ਵੀ ਕਰਦੇ ਬਾਈਆਂ ਨਾਲ। ਤਕਰੀਬਨ ਰੇਟ ਡੇਢ ਦੇ ਆਸੇ ਪਾਸੇ ਬਣ ਜਾਂਦਾ ਸਾਰਾ।
ਕੀ ਰੇਟ ਮੰਗਦੇ?
ਕਰਤਾ ਤਾਂ ਮੱਝ ਦਾ ਹੋ ਗਿਆ ਜੀ ਸੌਦਾ ਇਹਦਾ।
ਇਹ ਤਾਂ ਹੈ ਜ਼ਰੂਰ ਆ।
ਹਾਂਜੀ, ਇਹ ਝੋਟੀ ਦਾ ਬਾਬਾ ਮੰਗਦਾ ਪਚਵੰਜਾ ਹਜ਼ਾਰ ਰੁਪਿਆ। ਦੋ ਦੋ ਮਹੀਨੇ ਰਹਿੰਦੇ ਆ ਬਾਬਾ ਇਹਦੇ? ਠੀਕ ਆ, ਦੋ ਮਹੀਨੇ ਰਹਿੰਦੇ ਇਹਦੇ ਤੇ ਥਣ ਥੁਣ ਠੀਕ ਆ, ਕੱਢ ਲੂਗੀ ਲੈਵਾ ਲੂਗਾ।
ਸਹੀ ਸੀ ਬਾਬਾ, ਕਿੰਨੇ ਦੇਣੇ?
ਪਹਿਲਣੀ ਆ ਹਲੇ, ਪਹਿਲਣਾ ਹਲੇ ਤਾਂ ਕੱਢੂਗੀ ਲੈਵਾ ਲੂਗਾ ਇਹ।
ਹਣ ਜੋ ਬਹੁਤ ਹੋਏ ਸੀ।
ਹੈਂ, ਆਪਾਂ ਪੈਸੇ ਇੰਨੇ ਲੈ ਤੋਂ ਕਰੇ ਨੇ। ਹੂੰ।